मुरली वाला है। नाम मेरी राधा रानी का जिस जय राधे, जय राधे, जय श्री राधे, बोलो जय राधे। जय श्री राधे, बोलो जय राधे। जय राधे, जय श्री राधे, बोलो जय राधे। राधा राधा नाम का तो हुआ पागल जमाना है। राधा राधा नाम का तो हुआ पागल जमाना है। राधा राधा नाम का तो हुआ पागल जमाना है। अरे बांके बिहारी ने उसे अपना बनाया है। बांके बिहारी ने,
ਨੀਲਕੰਠ ਮਹਾਸੇਵਾ ਸੰਘ ਰਜਿਸਟਰਡ ਪਾਤੜਾਂ ਲੁਧਿਆਣਾ, ਬਾਬਾ ਬ੍ਰਿਜ ਲਾਲ ਮੈਮੋਰੀਅਲ ਟਰਸਟ ਪਾਤੜਾਂ ਵੱਲੋਂ, ਜਿਸ 'ਚ ਸਾਡੇ ਮੋਢੀ ਜਿਹੜੇ ਤਰਸੇਮ ਜੀ ਨੇ, ਸਿੰਗਲਾ ਜੀ ਲੁਧਿਆਣੇ ਵਾਲੇ, ਬਾਬੂ ਰਾਜ ਕੁਮਾਰ ਜੀ ਪ੍ਰਧਾਨ ਜੀ ਤੇ ਸਮੂਹ ਮੈਂਬਰਾਂ ਸਾਹਿਬਾਨ ਖੜ੍ਹੇ ਨੇ। ਅੱਜ ਸ੍ਰੀ ਰਾਮ ਜੀ ਦੇ ਜਿਹੜੇ ਆਪਣੇ ਗ੍ਰਹਿ ਵਿਖੇ ਆਏ ਨੇ, ਉਹਦੀ ਖੁਸ਼ੀ ਵਿੱਚ ਪ੍ਰਾਣ ਪ੍ਰਤਿਸ਼ਠਾ ਦੇ ਸਮੇਂ ਦੇ ਵਿੱਚ ਸਾਡੇ ਨੀਲਕੰਠ ਸੇਵਾ ਵੱਲੋਂ ਲੰਗਰ ਲਾਇਆ ਗਿਆ। ਉਹਦੇ 'ਚ ਸਮੋਸੇ, ਰਸ, ਲੱਡੂ, ਚਾਹ ਦਾ ਲੰਗਰ ਜਿਹੜਾ ਹੈਗਾ, ਉਹ ਸਮੂਹ ਕਮੇਟੀ ਮੈਂਬਰਾਂ ਵੱਲੋਂ ਯੋਗਦਾਨ ਪਾਇਆ ਗਿਆ ਵਾ। ਬਹੁਤ ਖੁਸ਼ੀ ਹੈ ਕਿ ਸਾਡੇ ਰਾਮ ਜੀ ਅੱਜ ਆਪਣੇ ਗ੍ਰਹਿ ਵਿਖੇ ਪਹੁੰਚੇ ਨੇ। ਉਹਦੀ ਖੁਸ਼ੀ ਵਿੱਚ ਪੂਰੇ ਸ਼ਹਿਰ ਦੇ ਅੰਦਰ ਬੜਾ ਉਤਸ਼ਾਹ ਹੈ। ਸਾਡੇ ਸਾਥੀਆਂ ਦੇ ਵਿੱਚ, ਸਾਡੇ ਮੈਂਬਰ ਸਾਹਿਬਾਨਾਂ ਦੇ ਵਿੱਚ, ਸਾਰਿਆਂ 'ਚ। ਬਾਊ ਚਮਨ ਲਾਲ ਜੀ ਖੜ੍ਹੇ ਨੇ, ਹੇਮਰਾਜ ਜੀ, ਬਾਊ ਰਾਜਕੁਮਾਰ ਜੀ, ਅੱਜ ਆਪ ਸਾਡੇ ਸਾਥੀ ਹੋਰ ਵੀ ਫਿਰੰਗੀ ਲਾਲ ਖੜ੍ਹੇ, ਫਰਿੰਦਰ ਖੜ੍ਹੇ ਨੇ, ਸਾਡੇ ਰੋਸ਼ਨ ਲਾਲ ਜੀ ਨੇ, ਸਾਡੇ ਨੰਦੀ ਜੀ ਨੇ, ਹੋਰ ਜਿੰਨੇ ਵੀ ਮੈਂਬਰਾਂ ਸਾਹਿਬਾਨ ਨੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ, ਸਤਪਾਲ ਜੀ, ਜਿਨ੍ਹਾਂ ਨੇ ਆਪਣਾ ਵਿਸ਼ੇਸ਼ ਯੋਗਦਾਨ ਪਾ ਕੇ ਨੇ, ਸਵੇਰ ਤੋਂ ਲੱਗੇ ਹੋਏ ਸੀਗੇ ਔਰ ਆਪਣਾ ਯੋਗਦਾਨ ਪਾਇਆ ਵਾ।
ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਮੂਹ ਕਮੇਟੀ ਮੈਂਬਰਾਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਫਿਰ ਮੈਂ ਰਾਮ ਜੀ ਦੇ ਗ੍ਰਹਿ ਪ੍ਰਵੇਸ਼ ਦੇ ਉੱਤੇ ਰਾਮ ਲੱਲਾ ਜੀ ਆਏ ਨੇ, ਉਹਦੀ ਖੁਸ਼ੀ 'ਚ ਮੈਂ ਸਾਰਿਆਂ ਨੂੰ ਵਧਾਈ ਦੇਣਾ।
ਦੇ ਸ਼ਹਿਰ ਵਾਸੀਆਂ ਨੂੰ ਇਸ ਖੁਸ਼ੀ ਦੇ ਮੌਕੇ ਤੇ ਮੈਂ ਵਧਾਈ ਦਿੰਦਾ ਹਾਂ।
ਇਲਾਕਾ ਨਿਵਾਸੀ ਸੱਜਣਾਂ ਨੂੰ ਬੇਨਤੀ ਹੈ ਕਿ ਸ੍ਰੀ ਰਾਮ ਚੰਦਰ ਜੀ ਮਹਾਰਾਜ ਆਪਣੇ ਪ੍ਰਵੇਸ਼ ਦਵਾਰ ਵਿੱਚ ਪਹੁੰਚ ਰਹੇ ਨੇ। ਮੈਂ ਇਲਾਕਾ ਨਿਵਾਸੀਆਂ ਨੂੰ ਨੀਲਕੰਠ ਮਹਾਦੇਵ ਸੇਵਾ ਸੰਘ ਲਾਲਾ ਬਿਰਜ ਰਾਮ ਮੈਮੋਰੀਅਲ ਬਿਰਧ ਆਸ਼ਰਮ ਵੱਲੋਂ ਅਸੀਂ ਲੰਗਰ, ਲੱਡੂ, ਰਸ ਤੇ ਸਮੋਸਾ ਲਾਇਆ ਹੈ। ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਮੈਂਬਰ ਸਾਹਿਬਾਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ।